ਪ੍ਰਸ਼ਾਸਨਿਕ ਤੰਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੁੱਲ੍ਹਾ ਟੈਕਸ ਦੀ ਰਸੀਦਾਂ ਨਾ ਦੇਣ ਵਾਲਾ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੁੱਲ੍ਹਾ ਟੈਕਸ ਦੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰ, ਦੱਸੋ।
ਗਾੜੀ ਲੈ ਆਉਂਦਾ।
ਲੱਗ
ਜਿਹੜਾ ਮਸਲਾ BDO ਸਾਹਿਬ ਨੇ ਮੈਨੂੰ ਦੱਸਿਆ ਕਿ ਤੁਹਾਡਾ ਮਸਲਾ ਜਿਹੜਾ ਰਸੀਦਾਂ ਦਾ, ਉਹ ਹੱਲ ਕਰ ਦਿੱਤਾ ਜਾਏ।
ਨਹੀਂ, ਕਿਦਾਂ?
ਉਹ ਹੁਣ ਐਟ ਏ ਟਾਈਮ ਉਹ ਠੀਕ ਨਹੀਂ।
ਤੁਸੀਂ ਲੈਟਰ ਕਢਾਈ ਹੈ ਨਾ?
ਲੈਟਰ ਉਹਨਾਂ ਨੂੰ ਅਸੀਂ ਅਸੀਂ ਲੈਟਰ ਕੱਢੀ।
ਨਹੀਂ, ਤੁਸੀਂ ਕੱਢੀ ਲੈਟਰ? ਹਾਂ, ਉਹ ਦੱਸੋ।
ਬਾਕੀ ਬੰਦੇ ਆ ਜਾਣਗੇ, ਫਿਰ ਅਸੀਂ ਉਹਨਾਂ ਸੈਕਟਰੀ ਸਾਹਿਬ।
ਟਾਈਮ ਦੇ ਦਿਓ।
ਫਿਰ ਅਸੀਂ ਬੁਲਾਵਾਂਗੇ ਯਾਰ, ਅਸੀਂ ਸੱਦਾਂਗੇ ਸਾਰਿਆਂ ਨੂੰ।
ਸਾਨੂੰ ਇਹ ਦੱਸਿਆ ਗਿਆ ਕਿ ਜਿਹੜੇ ਮੈਡਮ BDO ਆ, ਉਹ ਇਸ ਵੇਲੇ ਬਿਮਾਰ ਨੇ, ਕਿ ਸਾਨੂੰ 4 ਵਜੇ ਦਾ ਟਾਈਮ ਦਿੱਤਾ। ਉਹ ਤੇ ਹੁਣ ਇਹਨਾਂ ਨੂੰ ਪਤਾ ਕਿ ਬਿਮਾਰ ਨੇ ਕਿ ਜਾਂ ਨਹੀਂ ਹੈ, ਕਿ ਜਾਂ ਸਾਨੂੰ ਵੀ ਸਾਰਿਆਂ ਨੂੰ ਬਿਮਾਰ ਕਰਨ ਲਈ ਬਿਮਾਰ ਹੋਏ ਨੇ, ਇਹ ਉਹਨਾਂ ਨੂੰ ਪਤਾ ਹੁਣ। ਹਾਂ, ਕਿਉਂਕਿ 100 ਬੰਦੇ ਨੂੰ ਸੱਦ ਕੇ ਜਿਹੜਾ ਕਿ ਬਿਲਕੁਲ ਖੱਜਲ ਖੁਆਰ ਕੀਤਾ ਜਾ ਰਿਹਾ।
ਮਾਮਲਾ ਪੰਚਾਇਤੀ ਚੋਣਾਂ ਲਈ ਕਾਂਗਰਸੀਆਂ ਨੂੰ ਚੁੱਲ੍ਹਾ ਟੈਕਸ ਅਤੇ NOC ਨਾ ਦੇਣ ਦਾ। ਫਤਿਹਗੜ੍ਹ ਚੂੜੀਆਂ BDPO ਦਫ਼ਤਰ ਮੂਹਰੇ ਕਾਂਗਰਸੀ ਸਾਬਕਾ ਸਰਪੰਚਾਂ ਤੇ ਆਗੂਆਂ ਵੱਲੋਂ ਦਿੱਤਾ ਗਿਆ ਰੋਸ ਧਰਨਾ। ਪੰਚਾਇਤ ਵਿਭਾਗ ਅਤੇ ਪ੍ਰਸ਼ਾਸਨ ਖਿਲਾਫ ਕੀਤੀ ਗਈ ਜੰਮ ਕੇ ਨਾਅਰੇਬਾਜ਼ੀ। ਚੁੱਲ੍ਹਾ ਟੈਕਸ ਅਤੇ NOC ਨਾ ਦਿੱਤਾ ਤਾਂ ਕਰਾਂਗੇ ਫਤਿਹਗੜ੍ਹ ਚੂੜੀਆਂ 'ਚ ਚੱਕਾ ਜਾਮ, ਕਿਹਾ ਕਾਂਗਰਸੀ ਆਗੂਆਂ ਨੇ। ਬਲਾਕ ਫਤਿਹਗੜ੍ਹ ਚੂੜੀਆਂ ਦੇ BDPO ਦਫ਼ਤਰ ਵਿਖੇ ਉਸ ਵੇਲੇ ਭਾਰੀ ਹੰਗਾਮਾ ਹੋ ਗਿਆ, ਜਦੋਂ ਕਾਂਗਰਸ ਦੇ ਸਾਬਕਾ ਸਰਪੰਚਾਂ ਤੇ ਆਗੂਆਂ ਨੂੰ BDPO ਦਫ਼ਤਰ ਵੱਲੋਂ ਚੁੱਲ੍ਹਾ ਟੈਕਸਾਂ ਦੀਆਂ ਰਸੀਦਾਂ ਨਾ ਦੇਣ ਅਤੇ NOC ਨਾ ਦੇਣ ਦੇ ਵਿਰੁੱਧ ਕਾਂਗਰਸੀ ਸਰਪੰਚਾਂ ਤੇ ਆਗੂਆਂ ਵੱਲੋਂ BDPO ਦਫ਼ਤਰ ਮੂਹਰੇ ਰੋਸ ਧਰਨਾ ਦਿੱਤਾ ਗਿਆ ਤੇ BDPO Paramjit Kaur ਅਤੇ ਪ੍ਰਸ਼ਾਸਨ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਯੂਥ ਕਾਂਗਰਸ ਦੇ ਹਲਕਾ ਪ੍ਰਧਾਨ ਕਰਨ ਮੁਰੀਦਕੇ, ਕਾਂਗਰਸ ਦੇ IT wing ਦੇ ਇੰਚਾਰਜ ਨਵਜੋਤ ਸਿੰਘ ਕਾਲਾ ਫਗਾਨਾ, ਸਾਬਕਾ ਸਰਪੰਚ ਹਰਕਵਲਪ੍ਰੀਤ ਸਿੰਘ ਮੋਨੂ ਸ਼ਮਸ਼ੇਰਪੁਰ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ BDPO ਦਫ਼ਤਰ ਵੱਲੋਂ ਕਾਂਗਰਸੀਆਂ ਨੂੰ ਪੰਚਾਇਤੀ ਚੋਣਾਂ ਲਈ ਲੋੜੀਂਦੇ ਕਾਗਜ਼, ਜਿਨ੍ਹਾਂ 'ਚ ਚੁੱਲ੍ਹਾ ਟੈਕਸ ਅਤੇ NOC ਨਹੀਂ ਦਿੱਤੇ ਜਾ ਰਹੇ। ਉਹਨਾਂ ਨੇ ਕਿਹਾ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਸੱਤਾਧਾਰੀ ਦੇ ਦਬਾਅ ਹੇਠ ਉਹਨਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਅਗਰ ਉਹਨਾਂ ਨੂੰ ਸੋਮਵਾਰ ਤੱਕ ਚੁੱਲ੍ਹਾ ਟੈਕਸ ਅਤੇ NOC ਨਾ ਮਿਲੇ ਤਾਂ ਉਹ ਸਾਬਕਾ ਮੰਤਰੀ ਅਤੇ MLA ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਅਗਵਾਈ 'ਚ ਫਤਿਹਗੜ੍ਹ ਚੂੜੀਆਂ ਵਿਖੇ ਚੱਕਾ ਜਾਮ ਕਰਨਗੇ। ਇਸ ਸੰਬੰਧੀ ਪੰਚਾਇਤ ਅਧਿਕਾਰੀ ਜੋਗਾ ਸਿੰਘ ਅਤੇ ਪ੍ਰਦੀਪ ਸਿੰਘ ਨੇ ਦੱਸਿਆ ਕਿ BDPO madam Paramjit Kaur ਦੀ ਅਚਾਨਕ ਤਬੀਅਤ ਖਰਾਬ ਹੋ ਗਈ ਹੈ ਅਤੇ ਸੋਮਵਾਰ ਤੱਕ ਸਮੂਹ ਕਾਂਗਰਸੀ ਸਰਪੰਚਾਂ ਤੇ ਆਗੂਆਂ ਨੂੰ ਲੋੜੀਂਦੇ ਪੰਚਾਇਤ ਚੋਣਾਂ ਲੜਨ ਲਈ ਕਾਗਜ਼ਾਤ ਦੇ ਦਿੱਤੇ ਜਾਣਗੇ।
ਇਸ ਵੇਲੇ ਆਪਾਂ ਮੌਜੂਦ ਹਾਂ ਬਲਾਕ BDPO ਦਫ਼ਤਰ ਫਤਿਹਗੜ੍ਹ ਚੂੜੀਆਂ ਵਿਖੇ, ਜਿੱਥੇ ਕਿ ਕਾਂਗਰਸੀ ਸਾਬਕਾ ਸਰਪੰਚ ਤੇ ਆਗੂ ਇਸ ਗੱਲ ਨੂੰ ਲੈ ਕੇ ਰੋਸ ਧਰਨਾ ਤੇ ਨਾਅਰੇਬਾਜ਼ੀ ਕਰ ਰਹੇ ਨੇ ਕਿ ਉਹਨਾਂ ਨੂੰ BDPO ਦਫ਼ਤਰ ਵੱਲੋਂ NOC ਅਤੇ ਚੁੱਲ੍ਹਾ ਟੈਕਸ ਦੀਆਂ ਜਿਹੜੀਆਂ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ। ਉਹਨਾਂ ਨੇ ਕਥਿਤ ਤੌਰ ਤੇ BDPO ਮੈਡਮ ਉੱਪਰ ਦੋਸ਼ ਲਗਾਏ ਨੇ ਕਿ ਉਹ ਵਾਰ-ਵਾਰ ਇੱਥੇ ਆਉਣ ਤੇ ਉਹਨਾਂ ਨੂੰ ਮਿਲ ਨਹੀਂ ਰਹੇ ਤੇ ਟਾਲ ਮਟੋਲ ਕੀਤਾ ਜਾ ਰਿਹਾ। ਉਹਨਾਂ ਨੇ ਇਹ ਵੀ ਚੇਤਾਵਨੀ ਦਿੱਤੀ ਕਿ ਜੇ ਅਗਰ ਉਹਨਾਂ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਜਾਂ NOC ਨਾ ਦਿੱਤੀ ਗਈ ਤਾਂ ਉਹ ਫਤਿਹਗੜ੍ਹ ਚੂੜੀਆਂ ਲੈਵਲ ਤੇ ਵੱਡਾ ਸੰਘਰਸ਼ ਕਰਨਗੇ।
ਬਾਠ ਸਾਹਿਬ, ਇਹ ਅਸੀਂ ਕੋਈ ਕਿਸੇ ਕੋਲੋਂ ਫਾਇਦਾ ਨਹੀਂ ਮੰਗ ਰਹੇ ਜੀ। ਅਸੀਂ ਆਪਣਾ ਬੁਨਿਆਦੀ ਹੱਕ, ਜੋ ਇੱਕ ਹਰ ਇੱਕ ਨਾਗਰਿਕ ਨੂੰ ਚੋਣ ਲੜਨ ਦਾ ਹੱਕ ਹੈ ਜੀ, ਅਸੀਂ ਇੱਕ ਫੇਅਰ ਇਲੈਕਸ਼ਨ ਲਈ ਸਾਰੇ ਜਾਣੇ ਇੱਥੇ ਇਕੱਠੇ ਹੋਏ ਆ। ਸਾਨੂੰ ਟਾਈਮ ਦਿੱਤਾ ਗਿਆ ਸੀ 4 ਵਜੇ ਦਾ ਐਸਡੀਐਮ ਮੈਡਮ ਵੱਲੋਂ ਕਿ ਤੁਹਾਨੂੰ ਜਿਹੜੀ ਚੁੱਲ੍ਹਾ ਟੈਕਸ ਰਸੀਦਾਂ ਹੈ ਤੇ NOC ਵਗੈਰਾ ਸਾਰਾ ਕੁਝ ਮੁਹੱਈਆ ਕਰਾਇਆ ਜਾਏਗਾ, ਪਰ ਜਦੋਂ ਅਸੀਂ ਇੱਥੇ ਆਉਂਦੇ ਆ ਤਾਂ ਸਾਨੂੰ ਫਿਰ ਉਹੀ ਕੁਝ ਸਾਹਮਣਾ ਕਰਨਾ ਪੈ ਰਿਹਾ ਜੋ ਪਿਛਲੇ 3-4 ਦਿਨ ਤੋਂ ਸਾਨੂੰ ਵੋਟਰ ਲਿਸਟਾਂ ਲਈ ਵੀ ਖੱਜਲ ਹੋਣਾ ਪਿਆ ਜੀ। ਸਾਨੂੰ ਹਰੇਕ ਕਾਗਜ਼ ਲਈ ਖੱਜਲ ਹੋਣਾ ਪੈ ਰਿਹਾ। ਵੋਟਰ ਲਿਸਟਾਂ ਦੇ ਵਿੱਚ ਆਖਰੀ ਸਮੇਂ ਤੱਕ ਚੇਂਜਸ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਹਰੇਕ ਪਿੰਡ ਚੋਂ ਤਕਰੀਬਨ 40-40, 50-50 ਵੋਟਾਂ ਕੱਟੀਆਂ ਗਈਆਂ ਜੀ ਤੇ ਗਲਤ ਵੋਟਾਂ ਬਣਾਈਆਂ ਗਈਆਂ, ਤੇ ਸਾਨੂੰ ਵੋਟਰ ਲਿਸਟਾਂ ਆਖਰੀ ਸਮੇਂ ਤੱਕ ਇਸ ਲਈ ਨਹੀਂ ਮੁਹੱਈਆ ਕਰਾਈਆਂ ਗਈਆਂ ਕਿ ਅਸੀਂ ਉਹਦੇ ਵਿੱਚ ਜੋ ਵੀ ਕਮੀਆਂ ਆ ਉਹ ਸਾਹਮਣੇ ਨਾ ਲਿਆ ਸਕੀਏ।
ਹੁਣ ਅੱਜ ਇਕੱਲਾ ਚੁੱਲ੍ਹਾ ਟੈਕਸ ਦਾ ਤੇ ਵੋਟਰ ਲਿਸਟ ਦਾ ਮਸਲਾ ਕਿ ਹੋਰ ਵੀ ਆ?
ਨਹੀਂ, ਸਾਡਾ ਹਜੇ ਫਿਲਹਾਲ ਤੇ ਜੀ ਚੁੱਲ੍ਹਾ ਟੈਕਸ ਦਾ ਤੇ ਸਾਡਾ NOC ਦਾ ਤੇ ਵੋਟਰ ਲਿਸਟਾਂ ਦਾ, ਕਿਉਂਕਿ ਸਾਡੇ ਕੁਝ ਤਕਰੀਬਨ ਅਸੀਂ ਦੇਖੀਏ ਤਾਂ ਹਲਕੇ ਦੇ 100 ਪਿੰਡ ਦੇ ਕਰੀਬ ਮੋਹਤਬਰ ਜਿਹੜੇ ਕਿ ਸਾਬਕਾ ਸਰਪੰਚ ਸਾਰੇ ਇੱਥੇ ਬੈਠੇ ਨੇ ਤੇ ਕਿਸੇ ਨੂੰ ਵੀ ਕੋਈ ਵੀ ਚੀਜ਼ ਨਹੀਂ ਮੁਹੱਈਆ ਕਰਵਾਈ ਜਾ ਰਹੀ, ਕੋਆਪਰੇਟ ਨਹੀਂ ਕੀਤਾ ਜਾ ਰਿਹਾ ਮਹਿਕਮੇ ਵੱਲੋਂ। ਸੋ ਅਸੀਂ ਇਹੋ ਹੀ ਚਾਹੁੰਦੇ ਹਾਂ ਕਿ ਸਾਨੂੰ ਸਿਰਫ ਇੱਕ ਕੋਆਪਰੇਟ ਕੀਤਾ ਜਾਵੇ। ਅਸੀਂ ਸਿਰਫ ਇੱਕ ਫੇਅਰ ਇਲੈਕਸ਼ਨ ਚਾਹੁੰਦੇ ਹਾਂ ਜੀ। ਜਿਹੜੀ ਸੱਤਾਧਿਰ ਪਾਰਟੀ ਆ, ਉਹਨੂੰ ਹਾਰ ਦਾ ਡਰ ਸਤਾ ਰਿਹਾ ਜੀ। ਜੇ ਉਹ ਐਡੇ ਆਪਣੇ ਕੰਮਾਂ ਤੋਂ ਸਮਝਦੇ ਨੇ ਕਿ ਲੋਕ ਖੁਸ਼ ਨੇ ਤੇ ਉਹ ਸਾਡੇ ਨਾਲ ਇਲੈਕਸ਼ਨ ਲੜ ਲੈਣ ਜੀ। ਇਹ ਨਹੀਂ ਵੀ ਇਕੱਲਾ ਸਾਡੀ ਪਾਰਟੀ ਨੂੰ, ਕਿਸੇ ਵੀ ਪਾਰਟੀ ਨੂੰ ਜਿਹੜੀ ਓਪੋਜੀਸ਼ਨ ਦੇ ਵਿੱਚ ਹੈ, ਉਹਨਾਂ ਨੂੰ ਕੁਝ ਵੀ ਮੁਹੱਈਆ ਨਹੀਂ ਕਰਵਾਇਆ ਜਾਂਦਾ।
ਹਾਂਜੀ ਭਾਈ, ਤੁਸੀਂ ਅੱਜ ਬਲਾਕ ਫਤਿਹਗੜ੍ਹ ਚੂੜੀਆਂ ਦੇ BDPO ਦਫ਼ਤਰ ਬਾਹਰ ਸਮੁੱਚੇ ਜਿਹੜੇ ਕਾਂਗਰਸੀ ਆਗੂ ਤੇ ਸਾਬਕਾ ਸਰਪੰਚ ਨੇ, ਉਹਨਾਂ ਵੱਲੋਂ ਰੋਸ ਧਰਨਾ ਦਿੱਤਾ ਜਾ ਰਿਹਾ, ਕੀ ਕੀ ਆ ਕਾਰਨ?
ਤੇ ਵੀਰ ਜੀ, ਜਿਵੇਂ ਕਿ ਸਾਰੇ ਪੰਜਾਬ ਨੂੰ ਪਤਾ ਹੈ ਕਿ ਪੰਚਾਇਤ ਇਲੈਕਸ਼ਨ ਜਿਹੜੀ ਆ ਉਹ ਹੋ ਗਈ ਹੈ ਅਨਾਉਂਸ ਤੇ ਅੱਜ ਨੋਮੀਨੇਸ਼ਨ ਜਿਹੜੀ ਕੱਲ੍ਹ ਤੋਂ ਚੱਲ ਰਹੀ ਹੈ, ਪਰ ਜਿਹੜੇ ਵਿਰੋਧੀ ਧਿਰ ਦੇ ਜਿੰਨੇ ਵੀ ਪਿੰਡਾਂ ਦੇ ਪੰਚਾਇਤ ਦੇ ਇਲੈਕਸ਼ਨ ਲੜਨਾ ਚਾਹੁੰਦੇ ਨੇ, ਸਾਰਿਆਂ ਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਦਿੱਤੀ ਜਾ ਰਹੀ। ਅਸੀਂ ਪਿਛਲੇ 4 ਦਿਨਾਂ ਤੋਂ ਲਗਾਤਾਰ ਗੇੜੇ ਕਰ ਰਹੇ ਹਾਂ, ਸਾਨੂੰ ਲਾਰੇ ਲਾਏ ਜਾ ਰਹੇ ਆ। ਅੱਜ ਦੁਪਹਿਰ ਅਸੀਂ ਐਸਡੀਐਮ ਮੈਡਮ ਨਾਲ ਮੁਲਾਕਾਤ ਕੀਤੀ ਸੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ 4 ਵਜੇ ਤੁਸੀਂ ਦਫ਼ਤਰ 'ਤੇ ਆ ਕੇ ਤੇ ਚੁੱਲ੍ਹਾ ਟੈਕਸ ਦੀ ਪਰਚੀ ਲੈ ਸਕਦੇ ਜੇ, ਪਰ ਉਹਨਾਂ ਦੇ ਏਡੇ ਵੱਡੇ ਅਫਸਰ ਸਾਹਿਬਾਨ ਦੇ ਕਹਿਣ ਤੇ ਵੀ ਸਾਨੂੰ ਅੱਜ ਇਹ ਪਰਚੀ ਨਹੀਂ ਦਿੱਤੀ ਗਈ। ਸੋ ਅਸੀਂ ਰੋਸ 'ਚ ਆ ਕੇ ਮੁਜ਼ਾਹਰਾ ਕਰ ਰਹੇ ਹਾਂ ਔਰ ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ, ਵਾਰਨਿੰਗ ਵੀ ਹੈ ਕਿ ਜੇ ਸਾਨੂੰ ਸੋਮਵਾਰ ਤੱਕ ਨਾ ਦਿੱਤਾ ਗਿਆ ਤਾਂ ਅਸੀਂ ਫਤਿਹਗੜ੍ਹ ਸ਼ਹਿਰ 'ਚ ਚੱਕਾ ਜਾਮ ਕਰਾਂਗੇ ਔਰ ਵੱਡੇ ਲੈਵਲ ਤੇ ਅਸੀਂ ਪ੍ਰਦਰਸ਼ਨ ਕਰਾਂਗੇ।
ਇਹ ਸਰ, ਕਾਂਗਰਸੀਆਂ ਨੂੰ ਵੀ ਨਹੀਂ ਚੁੱਲ੍ਹਾ ਟੈਕਸ ਪਰਚੀ ਦਿੱਤੀ ਜਾ ਰਹੀ ਕਿ ਕਿਸੇ ਨੂੰ ਵੀ ਨਹੀਂ?
ਨਹੀਂ, ਦੇਖੋ ਜੀ, ਆਮ ਪਾਰਟੀ ਦੇ ਜਿਹੜੇ ਤੇ ਆਪਣੇ ਲੀਡਰ ਦੇ ਵਰਕਰ ਨੇ, ਉਹਨਾਂ ਨੂੰ ਮਿਲ ਗਏ ਨੇ। ਜਿਹੜੇ ਆਮ ਪਾਰਟੀ ਦੇ ਉਹਨਾਂ ਦੇ ਲੀਡਰ ਦੇ ਵਿਰੋਧੀ ਦੂਜੇ ਧੜੇ ਵਾਲੇ, ਉਹਨਾਂ ਨੂੰ ਨਹੀਂ ਮਿਲ ਰਹੀ, ਅਕਾਲੀ ਦਲ ਨੂੰ ਨਹੀਂ ਮਿਲ ਰਹੀ। ਬਾਕੀ ਆਮ ਪਾਰਟੀ ਜਿਹੜੇ ਲੀਡਰ ਦੇ ਆਪਣੇ ਬੰਦੇ ਨੇ, ਉਹਨਾਂ ਸਾਰਿਆਂ ਨੂੰ ਚੁੱਲ੍ਹਾ ਟੈਕਸ ਦੀ ਪਰਚੀ ਮਿਲ ਚੁੱਕੀ ਹੈ ਔਰ ਉਹਨਾਂ ਦੀ ਫਾਈਲਾਂ ਵੀ ਜਮ੍ਹਾਂ ਹੋ ਰਹੀਆਂ ਨੇ।
ਤੁਸੀਂ BDPO ਮੈਡਮ ਨੂੰ ਮਿਲੇ ਇੱਥੇ?
ਹਾਂਜੀ, ਜਿਵੇਂ ਤੁਹਾਨੂੰ ਮੈਂ ਦੱਸਿਆ ਜੀ ਕਿ ਮੈਂ ਇਹਦੀ ਐਸਡੀਐਮ ਮੈਡਮ ਨਾਲ ਵੀ ਗੱਲਬਾਤ ਹੋਈ ਸੀ। ਉਹਨਾਂ ਨੇ ਮੈਡਮ BDO ਨਾਲ ਗੱਲ ਕਰਕੇ ਸਾਨੂੰ 4 ਵਜੇ ਦਾ ਸਮਾਂ ਦਿੱਤਾ ਸੀ। ਅਸੀਂ BDO ਮੈਡਮ ਨੂੰ ਮੈਂ ਖੁਦ 4 ਵਜੇ ਕਾਲ ਕੀਤੀ, ਪਰ ਉਹ ਕਾਲ ਨਹੀਂ ਅਟੈਂਡ ਕਰ ਰਹੀ। ਔਰ ਇੱਥੇ ਸਾਨੂੰ ਸੈਕਟਰੀ ਪ੍ਰਦੀਪ ਸਿੰਘ ਜੀ ਵੀ ਮਿਲੇ ਸੀ ਤੇ ਉਹਨਾਂ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ।
ਤੇ ਹੁਣ ਜੇ ਸੋਮਵਾਰ ਤੱਕ ਵੀ ਤੁਹਾਨੂੰ ਨਹੀਂ ਦਿੰਦੇ ਚੁੱਲ੍ਹਾ ਟੈਕਸ, ਤੇ ਫਿਰ ਅੱਗੇ ਅਗਲਾ ਕੀ ਪ੍ਰੋਗਰਾਮ?
ਅਸੀਂ ਜੀ ਫਿਰ ਸਾਰੇ ਵਰਕਰਾਂ ਨਾਲ ਸਲਾਹ ਕਰਕੇ ਤੇ ਅਸੀਂ ਫਤਿਹਗੜ੍ਹ 'ਚ ਇੱਕ ਵੱਡਾ ਧਰਨਾ ਲਾਵਾਂਗੇ। ਅਸੀਂ ਆਪਣੇ ਲੀਡਰ ਸਾਹਿਬਾਂ ਨਾਲ ਅਪਰੋਚ ਕਰਕੇ ਜੋ ਹੁਕਮ ਹੋਏਗਾ ਅਸੀਂ ਕਰਾਂਗੇ।
ਹਾਂਜੀ ਸਰਪੰਚ ਸਾਹਿਬ, ਧਰਨੇ ਤੇ ਬੈਠੇ ਹੋ, ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ, ਚੋਣ ਲਿਸਟਾਂ ਨਹੀਂ ਮਿਲਦੀਆਂ ਆਪਣੇ ਲਿਸਟਾਂ ਤੇ, ਕੀ ਕਹਿੰਦੇ ਹੋ?
ਦੇਖੋ, ਇਦਾਂ ਹੈ ਜੀ ਬਾਠ ਸਾਹਿਬ, ਤੁਹਾਡਾ ਤਾਂ ਸ਼ੁਕਰੀਆ ਪਹਿਲਾਂ ਤੁਸੀਂ ਸਾਨੂੰ ਇੱਥੇ ਕਵਰ ਕਰਨ ਆਏ ਹੋ। ਸਰਕਾਰ ਦਾ ਡਰ ਸਾਰਿਆਂ ਨੂੰ ਹੈ ਤੇ ਤੁਹਾਡਾ ਬਹੁਤ ਧੰਨਵਾਦ ਹੈ। ਦੂਜੀ ਗੱਲ ਇਹ ਹੈ ਕਿ ਜਦੋਂ ਇਹ ਰਾਜ ਭਾਗ ਚ ਆਉਂਦੀ ਹੈ ਸਰਕਾਰ, ਇਹ ਕਹਿ ਕੇ ਆਉਂਦੀ ਆ ਵੀ ਸਾਡਾ ਜਿਹੜਾ ਰਾਜ ਹੋਊਗਾ ਉਹ ਬੜਾ ਵਧੀਆ ਹੋਊਗਾ, ਬੜਾ ਨਿਵੇਕਲਾ ਹੋਊ, ਸਾਰਿਆਂ ਨੂੰ ਇੱਕੋ ਜਿਹੀ ਤੱਕੜੀ 'ਚ ਤੋਲਾਂਗੇ। ਆਹ ਨਾਅਰੇ ਨਹੀਂ ਸੀ ਵੱਜਣੇ ਚਾਹੀਦੇ ਅੱਜ ਇੱਥੇ, ਆਪਾਂ ਨੂੰ ਇਕੱਠਿਆਂ ਨਹੀਂ ਸੀ ਹੋਣਾ ਚਾਹੀਦਾ ਅੱਜ। ਚੁੱਲ੍ਹਾ ਟੈਕਸ ਰਸੀਦਾਂ ਸੈਕਟਰੀਜ਼ ਦੇ ਹਵਾਲੇ ਕਰਕੇ ਬਾਹਰ ਉੱਥੇ ਬੂਥ ਲੱਗਣੇ ਚਾਹੀਦੇ ਸੀਗੇ, ਜਿਹੜਾ ਕਿ ਇਹਨਾਂ ਨੇ ਬਿਲਕੁਲ ਬੰਦ ਕਰਤਾ। ਹੁਣ ਐਸਡੀਐਮ ਕੋਈ ਛੋਟੇ-ਮੋਟੇ ਅਫਸਰ ਥੋੜੀ ਨੇ, ਉਹ ਅਫਸਰ ਜਿਹੜੇ ਨੇ ਉਹਨਾਂ ਨੂੰ ਵੀ ਆਪਣੀ ਅਫਸਰੀ ਪਛਾਣਨੀ ਚਾਹੀਦੀ ਆ ਵੀ ਅਸੀਂ ਕਿਹੜੇ ਲੈਵਲ ਦੇ ਅਫਸਰ ਆ ਤੇ ਅਸੀਂ ਕੀ ਕਰਨ ਲੱਗੇ ਆ। ਵੀ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਗੂਣੀ ਗੱਲ ਆ ਜੀ, ਮਾਮੂਲੀ ਗੱਲ ਆ। ਤਾਂ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਲਈ ਸਾਨੂੰ ਅੱਜ ਕਿਹਾ ਗਿਆ, ਸਾਡੇ ਇੱਥੇ WhatsApp ਤੇ ਵੀ ਸਾਡੀ ਪਾਰਟੀ ਨੇ, ਸਾਡੇ ਸਾਰਿਆਂ ਨੇ ਕਿਹਾ ਤਾਂ ਵੀ 4 ਵਜੇ ਆ ਜਾਓ, ਤੁਹਾਨੂੰ ਚੁੱਲ੍ਹਾ ਟੈਕਸ ਰਸੀਦਾਂ ਦੇਣ ਲੱਗੇ ਆ। ਪਰ ਕੋਈ ਇੱਥੇ ਆਏ ਆ ਤੇ ਪਤਾ ਲੱਗਾ ਵੀ ਮੈਡਮ ਅਚਾਨਕ ਬਿਮਾਰ ਹੋ ਗਏ ਆ। ਉਹ ਤੁਹਾਨੂੰ ਵੀ ਪਤਾ ਬਿਮਾਰ ਕੀ ਹੁੰਦਾ। ਇਸ ਕਰਕੇ ਜੀ ਮੇਰੀ ਇਹ ਪੁਰਜੋਰ ਅਪੀਲ ਆ, ਬੇਨਤੀ ਆ ਵੀ ਜੋ ਤੁਸੀਂ ਵਾਅਦੇ ਕਰਕੇ ਆਏ ਹੋ, ਘੱਟੋ ਘੱਟ ਐਡੇ ਨਿੱਕੇ ਲੈਵਲ ਤੇ ਤਾਂ ਨਾ ਡਿੱਗੋ ਵੀ ਤੁਸੀਂ ਸਾਨੂੰ ਚੁੱਲ੍ਹਾ ਟੈਕਸ ਰਸੀਦਾਂ ਹੀ ਨਹੀਂ ਦੇਣ ਲੱਗੇ ਹੋ। ਠੀਕ ਹੈ ਜੀ, ਇਲੈਕਸ਼ਨ ਲੜੋ ਵੀ ਤਾਂ ਇਹਨਾਂ ਨੂੰ ਪਤਾ ਹਾਲਤ ਬੜੀ ਖਸਤਾ ਹੈ। ਠੀਕ ਹੈ ਜੀ, ਇਸ ਕਰਕੇ ਸਾਡੇ ਨਾਲ ਇਹ ਕੁਝ ਕਰ ਰਹੇ, ਇਹਨਾਂ ਨੂੰ ਪਤਾ ਜਿੱਤਣਾ ਇਹਨਾਂ ਦਾ ਕੋਈ ਨਹੀਂ। ਆਹ ਗੱਲ ਹੈ ਜੀ।
ਜੇ ਨਹੀਂ ਮਿਲਦੀਆਂ ਗਾਂਹ 'ਚ ਉਹਨਾਂ ਦੇ ਦਿੱਤੇ ਹੋਏ ਪ੍ਰੋਗਰਾਮਾਂ ਨਾਲ, ਤੇ ਫਿਰ ਅਗਲਾ ਕੀ ਤੁਹਾਡਾ ਐਕਸ਼ਨ ਹੋਊ?
ਦੇਖੋ, ਸਾਡੀ ਮੰਤਰੀ ਸਾਹਿਬ ਨਾਲ, ਜਿਹੜੇ ਐਕਸ ਮਿਨਿਸਟਰ ਨੇ ਤ੍ਰਿਪਤਜਿੰਦਰ ਸਿੰਘ ਬਾਜਵਾ ਸਾਹਿਬ, ਉਹਨਾਂ ਨਾਲ ਗੱਲ ਹੋ ਚੁੱਕੀ ਹੈ। ਉਹਨਾਂ ਨੇ ਆਖਿਆ ਵੀ ਅੱਜ ਤੁਸੀਂ ਜਾਓ, ਕਿਉਂਕਿ ਮੈਡਮ ਨੇ ਸਾਨੂੰ, ਐਸਡੀਐਮ ਮੈਡਮ ਨੇ ਬੜਾ ਆਸ਼ਵਾਸਨ ਦਿੱਤਾ ਸੀ ਵੀ ਆਓ ਤੇ ਆਪਣੀਆਂ ਚੁੱਲ੍ਹਾ ਟੈਕਸ ਰਸੀਦਾਂ ਕਟਾਓ। ਜੇ ਅੱਜ ਨਹੀਂ ਮਿਲਦੀਆਂ, ਅੱਜ ਮੈਡਮ ਨੇ ਸਾਡੇ ਨਾਲ ਇਹ ਕੁਝ ਕੀਤਾ ਵੀ ਸਾਨੂੰ ਬੁਲਾ ਕੇ ਵੀ ਸਾਨੂੰ ਨਹੀਂ ਮਿਲੇ, ਤਾਂ ਆਪਾਂ ਸੋਮਵਾਰ ਹੱਦ ਐਤਵਾਰ ਤੇ ਸੋਮਵਾਰ ਅਖੀਰ ਆਪਾਂ ਜਿਹੜਾ ਆ ਉਹ ਵੱਡੇ ਲੈਵਲ ਤੇ ਪ੍ਰਦਰਸ਼ਨ ਕਰਾਂਗੇ, ਪੰਜਾਬ ਲੈਵਲ ਤੇ ਪ੍ਰਦਰਸ਼ਨ ਕਰਾਂਗੇ ਤੇ ਇਹਦਾ ਅੰਜਾਮ ਜਿਹੜਾ ਉਹ ਸਾਰੇ ਪੰਜਾਬ ਨੂੰ ਹੀ ਉਹ ਭੁਗਤਣਾ ਪਊਗਾ, ਕਿਉਂਕਿ ਆਪਾਂ ਟ੍ਰੈਫਿਕ ਜਾਮ ਵੀ ਕਰ ਸਕਦੇ ਹਾਂ, ਆਪਾਂ ਕੁਝ ਵੀ ਕਰ ਸਕਦੇ ਹਾਂ।
ਸਰ, ਇੱਥੇ BDO ਸਾਹਿਬ ਮੈਡਮ ਇੱਥੇ ਹੈ ਨਹੀਂ ਗੇ। ਉਹਨਾਂ ਨੇ ਨਾ ਮੇਰਾ ਖਿਆਲ ਇਹਨਾਂ ਨਾਲ ਗੱਲ ਹੋਈ ਹੋਊਗੀ ਜਾਂ ਉਹਨਾਂ ਨਾਲ ਗੱਲ ਕਰਕੇ ਆਏ ਹੋਣਗੇ। ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈ, ਮੈਂ ਤਾਂ ਆਪਣੀ ਡਿਊਟੀ ਤੇ ਹਾਜ਼ਰ ਹਾਂ।
ਤੇ ਫਿਰ ਉਹ ਇਹ ਸਾਰਾ ਕੁਝ BDPO ਮੈਡਮ ਨੂੰ?
ਉਹਨਾਂ ਦੀ ਅਗਵਾਈ 'ਚ ਅਸੀਂ ਕੰਮ ਕਰਨਾ ਨਾ।
ਹਾਂਜੀ।
ਅਸੀਂ ਤਾਂ ਉਹਨਾਂ ਦੀ ਅਗਵਾਈ 'ਚ ਹਾਂ।
ਅੱਛਾ ਜੀ, ਯਾਨੀ ਕਿ ਜਵਾਬ ਨੂੰ ਦੇ।
ਜਵਾਬ ਦੇ ਉਹੀ ਨੇ।
ਠੀਕ ਹੈ।
ਹਾਂਜੀ।
ਤੇ ਉਹ ਕਿੱਥੇ ਨੇ?
ਉਹਨਾਂ ਕੋਲ ਦੋ ਬਲਾਕ ਹੈ ਜੀ, ਇੱਕ ਬਟਾਲਾ ਬਲਾਕ ਹੈ, ਇੱਕ ਇੱਥੇ ਆ, ਤੇ ਚੋਣ ਕੇ ਮੀਟਿੰਗਾਂ ਵੀ ਕਾਫੀ ਹੁੰਦੀਆਂ ਨੇ, ਕਦੀ ਗੁਰਦਾਸਪੁਰ, ਕਦੀ ਬਟਾਲਾ।
ਅੱਛਾ।
ਉਹ ਵੀ ਉਹਨਾਂ ਦਾ ਸ਼ਡਿਊਲ ਕਾਫੀ ਬਿਜੀ ਹੈ।
ਨਹੀਂ, ਉਹ ਸਵੇਰ ਦੇ ਬਟਾਲੇ ਨੇ ਤੇ ਸਵੇਰ ਦੇ ਆਏ ਨਾ, ਸਵੇਰੇ ਨਹੀਂ ਇੱਥੇ ਆਏ ਉਹ?
10 ਮੈਂ ਉਦੋਂ ਆਏ ਤੇ ਆਪਣੀ ਡਾਕਟ ਕੱਢ ਕੇ ਸਾਰਾ ਆਪਣਾ ਕੰਮ ਕਰਕੇ ਇੱਥੋਂ ਬਟਾਲੇ ਚਲ ਗਏ ਆ।
ਇਹਨਾਂ ਦਾ ਦੋਸ਼ ਹੈ ਕਿ ਅਸੀਂ 10 ਵਜੇ ਦੇ ਇੱਥੇ ਆ ਤੇ ਮੈਡਮ ਆਏ ਨੀ।
ਨਹੀਂ ਨਹੀਂ, 10 ਵਜੇ ਨਹੀਂ ਆਏ ਸਰ, 10 ਵਜੇ ਤੱਕ ਮੈਂ ਇੱਥੇ ਹੀ ਹਾਂ। ਮੈਂ ਤਾਂ ਅਸੀਂ ਤਾਂ 9 ਵਜੇ ਹਾਜ਼ਰ ਹੋ ਗਏ।
ਇਹਨਾਂ ਨੂੰ ਜੋ ਵੀ ਉਹਨਾਂ ਨੇ ਦੇਣਾ, ਜੋ ਵੀ ਕਰਨਾ ਕਾਰਵਾਈ, ਉਹ ਮੈਡਮ ਨੇ ਕਰਨਾ।
ਹਾਂਜੀ, ਮੈਡਮ BDO ਸਾਹਿਬ।